GALSSY, ਜਿਸ ਦਾ ਸਿੰਗਰ ਨੇ ਸਨਮਦੀਪ ਭਾਜੀ ਹੋਣੀ। ਬਹੁਤ ਸੈਡ Song ਗੀਤ ਹੈ, ਬਹੁਤ ਹੀ ਪਿਆਰੀ। ਉਹਦੀ ਸਟੋਰੀ ਅਸੀਂ ਅੱਜ ਕੱਢਾਂਗੇ ਤੇ ਬਲਵਿੰਦਰ ਪੰਨੂ ਜੀ ਦਾ ਲਿਖਿਆ ਹੋਇਆ, ਮੇਰੇ ਛੋਟੇ ਉਸਤਾਦ ਦਾ ਲਿਖਿਆ ਹੋਇਆ ਗੀਤ। ਤੇ ਮੈਂ ਤੁਹਾਨੂੰ ਆਪਣੇ ਇੱਕ ਤਰ੍ਹਾਂ ਮੁਲਾਕਾਤ ਕਰਵਾ ਦਾਂ ਸਾਡੇ ਆਰਟਿਸਟ ਨਾਲ।
ਅੱਠ ਵਜੇ ਤੈਨੂੰ ਫੋਨ ਕੀਤਾ, ਸਮਾਨ ਕੀ ਹੋਇਆ ਇੱਕਦਮ? ਨਹੀਂ, ਹਾਂ, ਮੈਂ ਹੁਣ ਕੀ ਪਾਣਾ ਵਾ? ਉਹ ਠੀਕ ਆ।
ਇੱਧਰ
ਇਹ ਆ ਜੀ ਖੁਸ਼ੀ, ਵੇਖੋ ਕਿੰਨੀ ਖੁਸ਼ ਵਾ।
ਸਤਿ ਸ਼੍ਰੀ ਅਕਾਲ ਜੀ। ਆ ਲਾ ਲਾ।
ਇਹ ਡਾਇਰੈਕਟਰ ਸਾਹਿਬ ਨੂੰ ਸਮਝਾ ਰਹੇ ਕੀ ਕਰਨਾ ਕੀ ਨਹੀਂ ਕਰਨਾ। ਇਹ ਸਾਡੇ ਮੇਨ ਮੈਡਮ ਜੀ।
ਮੈਂ ਠੀਕ ਹੈ।
ਭਾਜੀ ਆ ਆ ਲੁੱਕ ਕੱਢਣੀ ਮੈਡਮ ਦੀ।
ਸਾਈਡਾਂ ਦੇ ਛਾਪਾ ਛੱਲੇ ਪਾਉਣੇ।
ਗੀਤ ਬੜਾ ਪਿਆਰਾ ਵਾ ਜੀ। ਇਹ ਲੋਕੇਸ਼ਨ ਤੁਸੀਂ ਜੱਜ ਕਰ ਸਕਦੇ ਜੋ ਕਿਹੜੀ ਹੋ ਸਕਦੀ ਹੈ ਜੀ।
ਆ ਆ ਵਾਲ ਆ ਸਿੱਧੇ ਕਰਕੇ ਲਾਈ।
ਅੰਮ੍ਰਿਤਸਰ ਦੇ ਲਾਗੇ ਇੱਕ ਲੋਕੇਸ਼ਨ ਆ ਜੀ, ਜਿੱਥੇ ਰਾਜੇ ਰਣਜੀਤ ਸਿੰਘ ਹੋਣਾ ਦੀ ਕੋਈ ਯਾਦਾਂ ਜੁੜੀਆਂ ਨੇ। ਇੱਥੇ ਇੱਕ ਸ਼ੂਟ ਹੋਰ ਹੋ ਰਿਹਾ, ਦੇਖੋ ਜੀ, ਇੱਕ ਗੀਤ ਹੋਰ ਸ਼ੂਟ ਹੋ ਰਿਹਾ, ਪਰ ਉਹ ਢਾਡੀ ਜਥੇ ਵਾਂਗ ਇੱਕ ਹਾ ਧਾਰਮਿਕ ਗੀਤ ਸ਼ੂਟ ਕਰ ਰਿਹਾ ਜੀ, ਸਿੰਘ ਸਰਦਾਰ ਆ ਜੀ। ਤੇ ਇਸ ਲੋਕੇਸ਼ਨ ਦਾ ਨਾਮ ਹਲਕਾ ਜਿਹਾ ਜੀ, ਬੜਾ ਇੱਕ ਹਾਸੋਹੀਣਾ ਵੀ ਆ ਨਾਮ ਉੱਦਾਂ, ਪਰ ਹਾਸੋਹੀਣਾ ਤਾਂ ਨਹੀਂ ਆ, ਪੁਰਾਣੇ ਜ਼ਮਾਨੇ ਦੇ ਨਾਲ ਬਿਲਕੁਲ ਹਿਸਾਬ ਨਾਲ ਸਹੀ ਹੈ। ਇਸ ਲੋਕੇਸ਼ਨ ਨਾਮ ਪੁਲ ਕੰਜਰੀ। ਇਹ ਲਾਹੌਰ ਤੋਂ ਵੀ ਮੇਰੇ ਖਿਆਲ ਵੀਹ ਮੀਲ ਜਾਂ ਅੰਮ੍ਰਿਤਸਰ ਤੋਂ ਵੀ ਤੀਹ ਕੁ ਮੀਲ ਦੂਰ ਤੇ ਪੈਂਦਾ ਵਾ। ਰਾਜੇ ਰਣਜੀਤ ਸਿੰਘ ਸਮੇਂ ਤੇ ਉਹਨੇ ਜਦੋਂ ਲਾਹੌਰ ਤੋਂ ਇੱਥੇ ਅੰਮ੍ਰਿਤਸਰ ਵੱਲ ਦੁਨੀਆ ਆਉਂਦੀ ਹੁੰਦੀ ਸੀ ਤੇ ਉਹਨਾਂ ਵਾਸਤੇ ਇਹ ਲੋਕੇਸ਼ਨ ਬਣਾਈ ਗਈ ਸੀ। ਕੋਈ ਆਉਂਦਾ ਜਾਂਦਾ ਇੱਥੇ ਪਾਣੀ ਪੀ ਸਕਦਾ ਵਾ। ਜਾਨਵਰਾਂ ਵਾਸਤੇ ਲੋਕੇਸ਼ਨ ਅਲੱਗ ਸੀ ਪਾਣੀ ਪੀਣ ਦੀ, ਬੰਦਿਆਂ ਵਾਸਤੇ, ਇਨਸਾਨਾਂ ਵਾਸਤੇ ਅਲੱਗ ਸੀ।
ਆ ਚਿੱਟੇ ਆ ਜਿਹੜਾ ਆ ਚਿੱਟੇ ਸੂਟ ਵਾਲੇ ਆ ਜਿਹੜਾ ਇਸ ਤਰ੍ਹਾਂ ਵਾਲ ਕਰ ਲੈ, ਠੀਕ ਹੈ, ਵਿੱਚੋਂ ਦੀ ਚੀਰ ਕੱਢ ਕੇ ਇਹਦੀ ਪਿੱਛੇ ਗੁੱਤ ਕਰ ਦੇ।
ਅੱਧੇ ਉਹ ਲਾ ਦੋ। ਪਿੰਨਾਂ ਹੈਗੀਆਂ ਨਾ?
ਹੂੰ
ਪਿੰਨਾਂ ਜੂੜੇ ਜੂੜਾ ਕਰ ਦੋ।
ਇਹ ਤੇ ਯਾਦ ਹੀ ਕਰਨੀ।
ਪਿੱਛੇ ਪੋਨੀ ਕਰ ਦੇ, ਵਿੱਚ ਦੀ ਚੀਰ ਕੱਢ ਕੇ।
ਹਾਂ, ਹੈਗੀ ਪਿੰਨਾਂ ਨਹੀਂ ਹੈਗੀਆਂ ਨਾ ਮੇਰੇ ਕੋਲ।
ਉਹ ਹੈਗੀ ਆ ਨਾ ਸਟੱਬਰ ਹੈਗਾ ਭਾਜੀ ਉਹਨਾਂ ਕੋਲ।
ਫਿਰ ਇੱਧਰ ਲੱਗਣ ਲਾਉਣੀਆਂ ਵਾ। ਸੈਂਟਰ ਤੋਂ ਚੀਰ ਤੋਂ ਕੱਢ ਦੋ।
ਮਨਾ ਕਰਨ ਦੇ।